ਇਹ ਅਮਰੂਦ ਕਾਣੇ ਨੇ ਤੇ ਕੁਆਲਿਟੀ ਘੱਟ ਬਣਦੀ ਹੈ। ਦੋ ਚੀਜ਼ਾਂ ਤੁਹਾਨੂੰ ਦੱਸੂਗਾ, ਸਸਤੀਆਂ ਚੀਜ਼ਾਂ ਨੇ, ਕੋਈ ਮਹਿੰਗੀਆਂ ਚੀਜ਼ਾਂ ਨਹੀਂ ਹੈਗੀਆਂ। ਪਹਿਲੀ ਤਾਂ ਜਿੱਥੇ ਅਮਰੂਦ ਕਾਣਾ ਹੁੰਦਾ, ਉਹ ਮੱਖੀ ਬਈ ਡੰਗ ਮਾਰਦੀ, ਉਹਦੇ ਨਾਲ ਜੀ ਤੇ ਸੁੰਡ ਜਿਹਾ ਪੈ ਜਾਂਦਾ ਹੈ ਨਾ। ਉਹਦੀ ਰੋਕਥਾਮ ਤੋਂ ਤੁਸੀਂ ਨੇ ਕਰਨਾ ਕੀ ਹੈ? ਪਰਫੈਨੋ ਸੈਪਰ ਲੈਣੀ ਹੈ, ਜਿਹਨੂੰ ਆਪਾਂ 404 ਵੀ ਕਹਿੰਦੇ ਆ, ਠੀਕ ਹੈ। ਉਹਦੇ ਵਿੱਚ ਦੋ ਟੈਕਨੀਕਲ ਹੁੰਦੇ, 50 ਗ੍ਰਾਮ ਢੋਲੀ ਦੇ ਉਹ ਕਰਨੇ ਆ, ਵਿੱਚ 100 ਗ੍ਰਾਮ ਢੋਲੀ ਦੀ ਤੁਸੀਂ ਨਾ 27% ਵਾਲੀ ਲਿਕੁਇਡ ਜੀਰਮ ਪਾਉਣੀ ਹੈ। ਮੰਨ ਲਾ ਮਹੀਨੇ ਦੇ ਵਿੱਚ ਤੁਸੀਂ ਤਿੰਨ ਸਪਰੇਹਾਂ ਕਰ ਦਿਓ, ਚਾਹੇ ਦੋ ਸਪਰੇਹਾਂ ਕਰ ਦਿਓ, ਤੁਹਾਡੀ ਜਿਹੜੀ ਜੀਰਮ ਦੇ ਨਾਲ ਉਹਦੇ ਨਾਲ ਕੁਆਲਿਟੀ ਬਣੂਗੀ, ਅਮਰੂਦ ਦੇ ਵਿੱਚ ਨਿਖਾਰ ਵੀ ਆਵੇਗਾ। ਤੇ ਜਿਹੜੀ 404 ਤੁਹਾਨੂੰ ਦੱਸੀ ਹੈਗੀ ਆ, ਤੜਕਾ 404 ਕਹਿ ਰਹੇ ਜਿਹਨੂੰ ਆਪਾਂ, ਉਹਦੇ ਨਾਲ ਜਿਹੜੀ ਮੱਖੀ ਡੰਗ ਮਾਰਦੀ ਆ, ਡੰਗ ਮਾਰਨੋਂ ਹਟ ਜੂ, ਅਮਰੂਦ ਕਾਣਾ ਹੋਣੋਂ ਹਟ ਜੂਗਾ। ਅਮਰੂਦ ਥੋਥੋਂ ਖਾਧੇ ਨਹੀਂ ਮੁੱਕਣੇ, ਇੰਨੀ ਕੁ ਜ਼ਿਆਦਾ ਕੁਆਲਿਟੀ ਬਣ ਜਾਣੀ। 100 ਗ੍ਰਾਮ ਜੀਰਮ, 50 ਗ੍ਰਾਮ ਵਿੱਚ ਪਰਫੈਨੋ ਸੈਪਰ, ਇਹ ਤੁਸੀਂ ਜ਼ਰੂਰ ਕਰ ਲਓ। ਇੱਕ ਸਪਰੇਅ ਅੱਜ ਕਰ ਲਓ, ਇੱਕ ਸਪਰੇਅ 10 ਦਿਨਾਂ ਨੂੰ ਜਾਂ 15 ਦਿਨਾਂ ਨੂੰ ਕਰ ਲਓ।